ਡੇਲਾਗੁਰੂ ਦੇ ਕਸਬੇ ਦੇ ਨਜ਼ਦੀਕੀ ਪਿੰਡ ਥਰੀਏਵਾਲਾ ਦੇ ਵਸਨੀਕ ਸੰਦੀਪ ਕੁਮਾਰ ਦੇ ਉੱਪਰ ਕੁਝ ਮੋਟਰਸਾਈਕਲ ਤੇ ਕਾਰ ਸਵਾਰ ਵਿਅਕਤੀਆਂ ਨੇ ਜਾਨਲੇਵਾ ਹਮਲਾ ਕੀਤਾ ਜਿਸ ਤੋਂ ਬਾਅਦ ਸੰਦੀਪ ਕੁਮਾਰ ਨੇ ਦੱਸਿਆ ਕਿ ਘਰੇਲੂ ਕੰਮ ਲੈ ਕੇ ਜਾ ਰਿਹਾ ਸੀ ਜਦ ਨਹਿਰੀ ਪੁਲ ਥਰੀਏਵਾਲ ਤੇ ਪਹੁੰਚਿਆ ਤਾਂ ਪਹਿਲੇ ਹੀ ਖੜੇ ਤਿੰਨ ਮੋਟਰਸਾਈਕਲ ਤੇ ਇੱਕ ਕਾਰ ਸਵਾਰ ਵਿਅਕਤੀਆਂ ਨੇ ਉਸਤੇ ਜਾਨਲੇਵਾ ਹਮਲਾ ਕਰ ਦਿੱਤਾ ਤੇ ਕਾਰ ਨੂੰ ਰਸਤੇ ਵਿੱਚ ਰੋਕ ਕੇ ਪੰਨ ਤੋੜ ਕਰਨੇ ਸ਼ੁਰੂ ਕਰ ਦਿੱਤੇ ਜਦੋਂ ਮੈਂ ਆਪਣੀ ਕਾਰ ਭਜਾਈ ਤਾਂ ਮੇਰੀ ਕਾਰ ਖੇਤਾਂ ਵਿੱਚ ਪਲਟ ਗਈ ਤੇ ਲੋਕ ਇਕੱਠੇ ਹੋ ਗਏ ਇਸ ਮੌਕੇ ਸੰਦੀਪ ਕੁਮਾਰ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲੇ ਹੀ ਇਸ ਨੇ ਮੇਰੇ ਘਰ ਦੇ ਜਗਰਾਤੇ ਵਿੱਚ ਖਲਲ ਪਾਇਆ ਸੀ ਤੇ ਸ਼ਰਾਬ ਪੀ ਕੇ ਜਗਰਾਤੇ ਵਿੱਚ ਪਹੁੰਚ ਗਿਆ ਸੀ ਜਿਸ ਤੋਂ ਬਾਅਦ ਅੱਜ ਦੁਬਾਰਾ ਉਸ ਨੇ ਹਮਲਾ ਕੀਤਾ ਗਿਆ ਸਰ ਪਹਿਲਾਂ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਸੰਦੀਪ ਕੁਮਾਰ ਜੀ son of ਸ਼੍ਰੀ ਦਰਸ਼ਨ ਲਾਲ ਪਿੰਡ ਥਗੀਏਵਾਲ ਤੇ ਕੀ ਮਸਲਾ ਟੜਾ ਜੀ ਮਸਲਾ ਇਦਾਂ ਹੀ ਜੀ ਪਹਿਲਾਂ 6 ਤਰੀਕ ਨੂੰ ਸਾਡੇ ਘਰ ਜਗਰਾਤਾ ਸੀਗਾ ਹਮ ਇੱਕ ਮੁੰਡਾ ਐ ਇਥੋਂ ਜੱਜ ਸਿੰਘ son of ਜਗਤਾਰ ਸਿੰਘ ਪਿੰਡ ਥਗੀਏਵਾਲ ਦਾ ਹੀ ਹੁਣ ਐਸ ਵੇਲੇ ਉਹ ਰੋੜੀ ਰਹਿੰਦਾ ਵਾ ਜੀ ਅੱਛਾ ਜੀ ਉਹ 2 ਵਜੇ ਰਾਤ ਆਇਆ ਪਹਿਲਾਂ ਉਹਨੇ ਆ ਕੇ ਪਟਾਕੇ ਮਾਰੇ ਗੁੱਡ ਦੇ ਹਾਂਜੀ ਫੇਰ ਆਇਆ ਫਿਰ ਸਮਝਾ ਕੇ ਭੇਜਿਆ ਫੇਰ ਆਇਆ ਹੂੰ ਫੇਰ ਉਹਨੇ ਪਟਾਕੇ ਮਾਰੇ ਤਿੰਨ ਵਾਰੀ ਉਹਨੂੰ ਸਮਝਾਉਣ ਤੇ ਨਹੀਂ ਹਟਲਿਆ ਅੱਛਾ ਤੇ ਚੌਥੀ ਵਾਰੀ ਆਇਆ ਤੇ ਚੌਥੀ ਵਾਰੀ ਸ਼ਰਾਬ ਪੀ ਉਹਨੇ ਪੀਤੀ ਹੋਈ ਤੇ ਸਿਧਾਂਤ ਅੰਦਰ ਆ ਗਿਆ ਘਰ ਤੇ ਅੱਛਾ ਘਰ ਦੇ ਜਦੋਂ ਅੰਦਰ ਆਇਆ ਜੀ ਇਹਨਾਂ ਨੂੰ ਸਮਝਾਇਆ ਫੇਰ ਨਹੀਂ ਸਮਝਿਆ ਫੇਰ ਉਹਨੂੰ ਉਹਦੇ ਦੋ ਚੱਟ ਚਪੇੜਾ ਮਾਰਤੀਆਂ ਵਾ ਹੂੰ ਚਪੇੜਾ ਮਾਰ ਕੇ ਫੇਰ ਸਾਡਾ ਜੀ ਰਾਜੀਨਾਮਾ ਹੋ ਗਿਆ ਬਸ ਕੀ ਕੀ ਪ੍ਰੋਗਰਾਮ ਸੀ ਸਾਡੇ ਘਰ ਜਰਾਤਾ ਸੀਗਾ ਜੀ ਹਾਂਜੀ ਹਾਂਜੀ ਅਛਾ 3 ਦਿਨ ਬਾਅਦ ਰਾਜੀਨਾਮਾ ਹੋ ਗਿਆ ਵਾ ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫੇਰ ਮੈਨੂੰ ਮੁੰਡੇ ਪਾਏ ਜੀ ਹਾਂ ਇਹ ਮਾਮਲਾ ਜਿਹੜਾ ਵਾ ਅਸੀਂ ਇੱਥੇ ਨਹੀਂ ਦਿੱਤਾ ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋਲ ਮਜੀਠਾ ਮਜੀਠੇ ਹਾਂ ਉਹਨਾਂ ਨੇ ਕਿ ਇਹ ਚੌਂਕੀ ਇਨਚਾਰਜ ਨੂੰ ਕੀਤਾ ਫੋਨ ਵੀ ਕਰੋ ਕੋਈ ਕਾਰਵਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਇਨਚਾਰਜ ਨੇ ਮੋٹے ਪੈਸੇ ਖਾਦੇ ਆ ਜੀ ਇਹਨਾਂ ਕੋਲੋਂ ਹਾਂ ਮੇਰੇ ਕੋਈ ਬੰਦੇ ਨਾਲ ਫੋਨ ਕਰਦੇ ਵੀ ਤੁਸੀਂ ਕਾਰਵਾਈ ਨਹੀਂ ਕਰਦੇ ਤਾਂ ਉਹ ਉਹਨਾਂ ਦੀ ਸਪੋਰਟ ਪੂਰਾ ਕਰ ਲਿਆ ਜੀ ਜਿਹੜੇ ਜਗਰਾਤਾ ਕਰੀ ਤੇ ਰੀਤ ਤੇ 6 ਤਰੀਕ ਨੂੰ ਜਗਰਾਤਾ ਸੀਗਾ ਜੀ 6 ਤਰੀਕ ਨੂੰ ਤੇ 6 ਤਰੀਕ ਨੂੰ ਪਟਾਕੇ ਪਾਰੀ ਜੋ ਹਾਂਜੀ ਹਾਂ ਜਿਉਂਦੇ ਬੁਲਟ ਤੇ ਪਟਾਕੇ ਮਾਰਦਾ ਸੀ ਸਾਡੇ ਉਹਦੇ ਵਿਰੋਧ ਚ ਫਿਰ ਤੁਸੀਂ ਕੀ ਉਹਦਾ ਨਾਲ ਕੋਈ ਸਰਵੇਖਣ ਕੀਤਾ ਨਹੀਂ ਨਹੀਂ ਉਹਨੂੰ ਫਿਰ ਸਮਝਾ ਕੇ ਭੇਜਿਆ ਸੀਗਾ ਵੀ ਇੱਕ ਦੋ ਚਲੋ ਚਪੇੜਾ ਮਾਰਤੀਆਂ ਹੋਣਗੀਆਂ ਕੋਈ ਇਹੋ ਜੀ ਗੱਲ ਹਾਂਜੀ ਤੇ ਫਿਰ ਅੱਜ ਅੱਜ ਕੀ ਮਸਲਾ ਅੱਜ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ ਮੇਰੇ ਇੱਥੇ ਨਹਿਰ ਦੇ ਪੁਲ ਤੇ ਥਰੀਏਵਾਲ ਹਾਂ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ ਇੱਕ ਹਿੰਦ ਦਾ ਗੱਡੀ ਸੀਗੀ ਵੀ ਸਟਾਰ ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਥੀਆਂ ਲੈ ਕੇ ਮੁੰਡੇ ਖੜੇ ਸੀਗੇ ਉਹਨਾਂ ਆ ਕੇ ਮੇਰੀ ਗੱਡੀ ਟੱਕੀ ਆ ਤੇ ਮੈਂ ਗੱਡੀ ਪਛਾਣ ਭੁਜਾਈ ਤੇ ਪਛਾਣ ਨੂੰ ਭਜਾਉਂਦੇ ਭਜਾਉਂਦੇ ਗੱਡੀ ਮੇਰੀ ਡੈਕੂ ਪੈਲੀ ਦੇ ਵਿੱਚ ਗੱਡੀ ਪੈਲੀ ਟਿੱਕ ਨੇ ਨਾਲ ਤੇ ਮੈਂ ਗੱਡੀ ਪਲਟੀ ਨਹੀਂ ਆ ਮੈਂ ਗੱਡੀ ਕਣਕ ਦੇ ਵਿੱਚ ਭਜਾਈ ਤੇ ਮੇਰੇ ਮਗਰ ਉਹ ਆਲਕੋਜੀ ਕਿਰਪਾਨਾਂ ਲੈ ਕੇ ਨੰਗੀਆਂ ਕਿਰਪਾਨਾਂ ਨੇ ਮੇਰੇ ਮਾਰੀਆਂ ਮੇਰੇ ਗੱਡੀ ਦੇ ਸ਼ੀਸ਼ੇ ਸਾਰੇ ਤੋੜੇ ਆ ਹਾਥੀਆਂ ਲੈ ਕੇ ਮੇਰੇ ਮਗਰ ਭੱਜੇ ਆ ਉਹ ਕਿੰਨੇ ਜਣੇ ਸੀ ਉਹ 8 ਤੋਂ 9 ਜਣ अच्छा जी हां तो इस त बाद हुन ਤੁਸੀਂ ਕੀਤਾ ਜੀ ਸੂਚਿਤ ਚੌਕੀਨ ਚਾਰਜ ਨੂੰ ਪੁਲਿਸ ਪਹੁੰਚੀ ਚੌਕੀਨ ਚਾਰਜ 112 ਤੇ ਫੋਨ ਕੀਤਾ ਸੀਗਾ ਚੌਕੀਨ ਚਾਰਜ ਸਾਡੀ ਸੁਣਦਾ ਹੀ ਨਹੀਂ ਹੈ ਜੀ ਬਿਲਕੁਲ ਵੀ ਨਹੀਂ ਸੁਣਦਾ ਇਹਨੇ ਪੈਸੇ ਕਾੜਦੇ ਮੋਟੇ ਉਹਨਾਂ ਕੋਲ ਕੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਇਹਨਾਂ ਨੂੰ ਸਸਕ ਤੋਂ ਸਸ ਜਹਾ ਹੋਣੀ ਚਾਹੀਦੀ ਹੈ ਜੀ ਹਾਂਜੀ ਕਿਉਂਕਿ ਮੈਂ ਕਾਰੋਬਾਰ ਵਾਲਾ ਬੰਦਾ ਮੈਂ ਇਕੱਲੇ ਨਹੀਂ ਬਾਹਰ ਜਾਣਾ ਹੁੰਦਾ ਮੇਰੇ ਨਾਲ ਕੋਈ ਫੋਰਸ ਤੇ ਹੈ ਨਹੀਂ ਇਹ ਇਸ ਮੁੰਡੇ ਕੋ ਨਜਾਇਜ਼ ਰਿਵਾਲਵਰ ਵੀ ਹੈਗਾ ਵਾ ਇੱਕ ਨਹੀਂ ਪਤਾ ਨਹੀਂ ਕਿੰਨੇ ਗਿਆ ਅਛਾ ਜੀ ਉਹਦੇ ਉਹਦੇ ਨਾਲ ਵੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਹੁਣ ਜਦੋਂ ਹਮਲਾ ਕੀਤਾ ਜੀ ਹੁਣ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ ਹੁਣ ਉਹਨੇ ਕੋਈ ਕੁਰਬਾਨਾ ਸੀ ਇੱਕ ਨੇ ਰਵਾਲਵਰ ਵੀ ਕੱਢਿਆ ਪਰ ਉਹਨੇ ਗੋਲੀ ਨਹੀਂ ਚਲਾਈ ਹਮ ਠੀਕ ਹੈ ਜੀ ਪੀਐਨ ਸਾਹਿਬ ਜਿਨ੍ਹਾਂ ਨੂੰ ਜੀ ਮੇਰਾ ਮੈਂ ਇਕੱਲਾ ਕਾਰੋਬਾਰ ਤੇ ਜਾਣ ਵਾਲਾ ਬੰਦਾ ਆ ਹਮ ਆਪਣੀ ਮਿਹਨਤ ਕਰੀਦੀ ਆ ਹਮ ਮੈਨੂੰ ਇਹਨਾਂ ਤੋਂ ਡਰਿਆ ਜਾਣੀ ਨੁਕਸਾਨ ਦਾ ਹਮ ਕੀ ਉਹ ਉਹ ਕਿਸ ਤਰ੍ਹਾਂ ਨਾ ਬਲੌਕ ਕਰਦੇ ਨੇ ਕੋਈ ਕੋਈ ਇਹੋ ਜਿਹਾ ਕੋਈ ਮਸਲਾ ਕੀ ਕੋਣ ਨੇ ਮਸਲਾ ਕੁਝ ਨਹੀਂ ਜੇ ਬਾਹਰੋਂ ਮੁੰਡੇ ਉਹਨੇ ਫੋਨ ਫੋਨ ਲਿਆ ਮੈਨੂੰ ਬਾਰ-ਬਾਰ ਠੀਕ ਹਾਂ ਜੀ ਇਹ ਕੀ ਕਰਨਾ ਚਾਹਦੇ ਹੋ ਨੌਜਵਾਨ ਤੇ ਹਮਲਾ ਹੋਇਆ ਉਹ ਮੌਕੇ ਤੇ ਉੱਤੇ ਗਿਆ ਦੀ ਉਸ ਟਾਈਮ ਹੀ ਇਹ ਨਿਕਲਿਆ ਫਿਰ ਵੀ ਆਪਣੇ ਤਕਰੀਸ ਚੱਲਣ ਦੇ ਆ ਅਸੀਂ ਉਹਨਾਂ ਦੇ ਖਿਲਾਫ ਨਾ ਕਰਚਾ ਦੇਣਗੇ ਜੀ ਜੀ ਰੰਜਸ ਦੀ ਸਾਹਮਣੇ ਆਈ ਹੈ ਜੀ ਰੰਜਸ ਉਹਨਾਂ ਨੇ ਥੋੜੇ ਦਿਨ ਪਹਿਲਾਂ ਧਿਆਕਰਤਾ ਕਰਾਇਆ ਸੀ ਤੇ ਉਹ ਸ਼ਰਾਬ ਪੀ ਕੇ ਉਹਨਾਂ ਦੇ ਘਰ ਚਲਾ ਗਿਆ ਕਰੇ ਤੇ ਉਸੇ ਰੰਜਸ ਨੂੰ ਲੈ ਕੇ ਤੇ ਫਿਰ ਇਹਨਾਂ ਦੀ ਹਾਊਸ ਵਿੱਚ ਤੁਤ ਨਾ ਹੋਈ ਹੈ ਜੀ ਉਹਨਾਂ ਦਾ ਨਾਮ ਦੱਸ ਦਿਓ ਜੀ ਜਿਨ੍ਹਾਂ ਨੇ ਹਮ ਉਹ ਜਦ ਸਿੰਘ ਐਂਡ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ ਜਦ ਸਿੰਘ ਪੁੱਤਰ ਜਤਨ ਸਿੰਘ ਹਾਂਜੀ ਉਹਨਾਂ ਨੇ ਹਮਲਾ ਕੀਤਾ ਉਹਦੇ ਨਾਲ ਆਪਣੇ 8-10 ਬੰਦੇ ਸੀਗੇ ਤੇ ਜਿਨ੍ਹਾਂ ਦੇ ਹਮਲਾ ਆਇਆ ਉਹਨਾਂ ਨੂੰ ਕੁਝ ਦੋਸ਼ ਲਾਏ ਗਏ ਜੀ ਆਪਜੀ ਉੱਪਰ ਕੇ ਇਹਨਾਂ ਦੀ ਦੂਜੀ ਧਿਰ ਦੇ ਨਾਲ ਕੋਈ ਮਿਲੀਭੁਗਤ ਹੈ ਇਸ ਬੰਦੇ ਕੀ ਕਹਿਣਾ ਚਾਹੁੰਦਾ ਨਹੀਂ ਜੀ ਕੋਈ ਐਹੋ ਜੀ ਗੱਲ ਨਹੀਂ ਵੀ ਇਹਨਾਂ ਨੇ ਜਦੋਂ ਇਹਨਾਂ ਦਾ ਰਾਜੀ ਰਾਜਨਾਮਾ ਵੀ ਪਹਿਲਾਂ ਕਰਵਾਇਆ ਸੀਗਾ ਇਹਨਾਂ ਕੋਲ 15-20 ਬੰਦਿਆਂ ਨੇ ਸਾਈਨ ਕੀਤੇ ਆ ਇਹਨਾਂ ਦੇ ਮਨੂਤਾਂ ਨੂੰ ਪਤਾ ਹੀ ਜੋ ਮਰਜ਼ੀ ਵੀ ਬਾਅਦ ਚ ਕਹਿ ਦੇਣ لیکن ਇਹੋ ਜੀ ਕੋਈ ਗੱਲਬਾਤ ਨਹੀਂ ਜੇ ਅਸੀਂ ਦੇ ਨੌਕਰੀ ਨੂੰ ਸਾਹਮਣੇ ਰੱਖ ਕੇ ਫਿਰ ਚੱਲਦੇ ਹਾਂ ਸਰ ਅੱਜ ਜੋ ਤੁਸੀਂ ਮੌਕੇ ਤੇ ਪਹੁੰਚੇ ਹੋ ਮੌਕੇ ਦੇ ਵਾਰਦਾਤ ਹੋਈ ਸੋ ਤੇ ਕੀ ਪਾਇਆ ਗਿਆ ਅੱਜ ਉਸ ਵਕਤ ਅਸੀਂ ਉੱਥੇ ਵੇਖਿਆ ਜੀ ਮਤਲਬ ਉਥੋਂ ਦੇ ਹਾਲਾਤ ਵੇਖੇ ਨੇ ਤੇ ਜਿਹੜੇ ਅਸੀਂ ਆਪਣੀ ਸੀਸੀਟੀਵੀ ਕੈਮਰੇ ਨੇ ਉਹ ਉਹ ਖੰਗਲੇ ਜਾ ਰਹੇ ਨੇ ਤੇ ਫਿਰ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਹਮਲੇ ਦੇ ਵਿੱਚ ਸਭ ਕਿਹੜੇ ਹਥਿਆਰ ਵਰਤੇ ਗਏ ਹਮਲੇ 'ਚ ਦੱਤਰ ਕਰਵਾ ਨਹੀਂ ਠੀਕ ਹੈ ਥੈਂਕ ਯੂ